ਮਾਤਾ ਜੀ, ਪਿੰਡ ਜਾਣ ਵਾਸਤੇ ਕਹਿ ਰਹੇ ਸੀ ਤੁਸੀਂ?
ਪਿੰਡ ਨੇ, ਪਿੰਡ ਤੋਂ ਰਾਤੀ ਆਏ 12 ਵਜੇ, ਡੇਰੇ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ ਤੋਂ।
ਠੀਕ ਹੈ ਜੀ। ਤੇ ਕਿਵੇਂ ਇੱਥੇ ਦਿਲ ਲੱਗ ਗਿਆ ਤੁਹਾਡਾ?
ਹਾਂ, ਲੱਗ ਗਿਆ ਸੀ। ਹੁਣ ਮਿੰਨੀ ਪੰਜਾਬ ਬਿਠਾ ਲਿਆ, ਇੱਥੇ ਰਵਾਂਗੇ ਹੁਣ ਤਾਂ ਅਸੀਂ।
ਅੱਛਾ, ਵਧੀਆ ਜੀ। ਲੰਗਰ ਸੇਵਾ ਕਿਵੇਂ ਚੱਲ ਰਹੀ ਹੈ ਜੀ?
ਸੇਵਾ ਵਧੀਆ ਚੱਲਦੇ ਆ। ਗੋਭੀ ਵਾਲੇ ਪਰੌਠੇ ਲੱਥਣ ਡੇ ਆ, ਪਨੀਰ ਵਾਲੇ ਪਕੌੜੇ, ਜਿੰਨਾ ਮਰਜ਼ੀ ਖਾਓ। ਮੋਦੀ ਨੂੰ ਵੀ ਲਿਆਓ, ਉਹਨੂੰ ਵੀ ਖਵਾਈਏ।
ਸਹੀ ਹੈ, ਸਹੀ ਹੈ।
ਉਹਨੂੰ ਕਹੋ, ਕੁੱਤਿਆ, ਤੈਨੂੰ ਕੱਫਣ ਪਾਉਣ ਆਈ ਆ ਬੁੜੀਆਂ ਪਿੱਟਣ ਆਈ, ਬਾਹਰ ਤਾਂ ਨਿਕਲ ਤੇ ਇੱਕ ਵਾਰੀ। ਤੈਨੂੰ ਦੱਸੀਆਂ ਮੈਂ ਪਾਥੀਆਂ ਮਾਰ ਮਾਰ ਕੇ ਪਾਥੀਆਂ 'ਚ ਹੀ ਤੈਨੂੰ ਸਾੜ ਦੇਣਾ ਸੀ, ਲੱਕੜ ਪਾਉਣ ਦੀ ਲੋੜ ਹੀ ਨਹੀਂ।
ਲੱਕੜ ਆ ਵੀ ਬਹੁਤ ਰਿਹਾ ਜੀ।
ਨਹੀਂ, ਅਸੀਂ ਲੱਕੜ ਪਾਉਣੇ, ਲੱਕੜ ਤਾਂ ਆ ਰਿਹਾ। ਸਾਡੇ ਰੋਟੀਆਂ ਪਕਾਉਣ ਨੂੰ ਸਾਡੇ ਮੁੰਡਿਆਂ ਨੇ ਪਾਣੀ ਗਰਮ ਕਰਕੇ ਸਾਨੂੰ ਚੁੱਲ੍ਹਾ ਬਾਲ ਕੇ ਦੇਣਾ, ਅਸੀਂ ਪਕਾਉਣਾ ਵਾ। ਤੇ ਮੋਦੀ ਨੂੰ ਤਾਂ ਅਸੀਂ ਪਾਥੀਆਂ ਨਾਲ ਹੀ ਸਾਰ ਦੇਣਾ ਵਾ।
ਨਾਲੇ ਉਹਨਾਂ ਨੂੰ ਗੋਹਾ ਵਾਲਾ ਪਸੰਦ ਹੈ ਨਾ, ਗਾਂ ਦਾ ਗੋਹਾ। ਤੇ
ਗੋਹਾ ਕੀ, ਉਹਨੂੰ ਗੋ ਮੂੰਹ ਤੇ ਪਿਆ ਲਾਂਗੇ ਅਸੀਂ, ਦੁੱਧ ਥੋੜਾ ਪਿਆਲਣਾ ਵਾ। ਆਵੇ ਤੁਸੀਂ ਬਾਹਰ।
ਜ਼ਿਆਦਾ ਵਧੀਆ ਵਾ।
ਸਾਨੂੰ ਤਾਂ ਪਤਾ ਨਹੀਂ, ਉਹ ਡੇਰੇ ਬਾਬਾ ਨਾਨਕ ਆਇਆ ਸੀਗਾ। ਸਾਨੂੰ ਪਾਕਿਸਤਾਨ ਦੇ ਰਸਤਾ ਜਦੋਂ ਖੋਲਿਆ, ਉਹ ਆਇਆ ਸੀ। ਤੇ ਡੇਰੇ ਬਾਬਾ ਨਾਨਕ ਬਾਰਡਰ ਦੇ ਉੱਤੇ ਹੀ ਮੇਰਾ ਘਰ ਵਾ। ਤੇ ਜੇ ਸਾਨੂੰ ਪਤਾ ਹੁੰਦਾ ਇਹਨੇ ਸਾਡੇ ਨਾਲ ਆਹ ਗੁਲਾਮੀ ਕਰਨਾ ਸੀ, ਤਾਂ ਉਦੋਂ ਹੀ ਉਹਦੇ ਪਾਥੀਆਂ ਪਾ ਕੇ ਸੰਸਕਾਰ ਉੱਥੇ ਹੀ ਕਰ ਦੇਣਾ ਸੀ, ਉਹਦਾ ਕਬਰ ਬਣਾ ਦੇਣਾ ਸੀ ਪਾਕਿਸਤਾਨ ਦੇ ਬਾਰਡਰ 'ਚ ਹੀ।